ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ all over suit ਕਟਿੰਗ ਕਰਾਂਗੇ। ਪੰਜ ਮੀਟਰ ਮੇਰੇ ਕੋਲ ਸੂਟ ਆ, ਠੀਕ ਹੈ ਜੀ। ਜਿਵੇਂ ਆਪਣੇ ਕੋਲੇ ਉਨਤਾਲੀ ਇੰਚ ਦਾ ਆਪਣੇ ਕੋਲ ਇੱਕ ਮੀਟਰ ਹੁੰਦਾ, ਇਹ ਆਪਣੇ ਕੋਲੇ ਪੰਜ ਮੀਟਰ ਕੱਪੜਾ ਆ ਪੂਰਾ, ਠੀਕ ਹੈ ਜੀ। ਤੇ ਆਪਾਂ ਇਹਦੇ ਪਰ ਪਾਵਾਂਗੇ ਬਾਈ ਬ੍ਰੈਸਟ ਵਾਲਿਆਂ ਦੀਆਂ ਕਾਟਾਂ, ਠੀਕ ਹੈ ਜੀ। ਆਪਾਂ ਪੂਰਾ ਸੂਟ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਦੇਖੋ, ਆਪਾਂ ਇੱਕ ਸਾਈਡ ਕੱਪੜੇ ਨੂੰ ਖੋਲ੍ਹ ਲਿਆ, ਇੱਦਾਂ ਆਪਾਂ ਲੰਬਾਈ ਲਵਾਂਗੇ, ਠੀਕ ਹੈ ਜੀ। ਕਮੀਜ਼ ਦੀ ਲੰਬਾਈ ਆਪਣੇ ਕੋਲੇ ਚਾਲੀ ਇੰਚ ਤਿਆਰ, ਆਪਾਂ ਤਰਤਾਲੀ ਇੰਚ ਲੈ ਲਈ, ਠੀਕ ਹੈ ਜੀ। ਤਰਤਾਲੀ ਇੰਚ ਲੈ ਲਈ ਆਪਾਂ ਤਿੰਨ ਇੰਚ ਵੱਧ ਰੱਖ ਕੇ, ਠੀਕ ਹੈ। ਤੇ ਹੁਣ ਆਪਾਂ ਇੱਥੋਂ ਇਹਨੂੰ ਇਹ ਨਿਸ਼ਾਨ ਤੋਂ ਆਪਾਂ ਕੱਪੜੇ ਨੂੰ ਇੱਦਾਂ ਫੋਲਡ ਕਰ ਲੈਣਾ, ਕਿਉਂਕਿ ਆਪਣਾ ਜਿਹੜਾ ਪਿਛਲਾ ਕੱਪੜਾ ਹੋਊਗਾ ਉਹ ਆਪਣਾ ਹੋਊਗਾ ਬੈਕ ਵਾਲਾ ਪੱਲਾ, ਠੀਕ ਹੈ ਜੀ। ਆਪਾਂ ਇੱਦਾਂ ਕਰ ਲਿਆ ਫੋਲਡ। ਤੇ ਹੁਣ ਆਪਾਂ ਲਾਵਾਂਗੇ ਘੇਰੇ ਦਾ ਨਿਸ਼ਾਨ। ਕਮੀਜ਼ ਦਾ ਪੱਲਾ ਜਿਹੜਾ ਹੁੰਦਾ ਆ ਉਹ ਹੈਗਾ ਆਪਣੇ ਕੋਲੇ ਪੱਚੀ ਇੰਚ ਤਿਆਰ, ਠੀਕ ਹੈ ਜੀ। ਪੱਚੀ ਦੇ ਵਿੱਚ ਆਪਾਂ ਚਾਰ ਇੰਚ ਜਿਹੜਾ ਫੋਲਡਿੰਗ ਲਈ ਲਵਾਂਗੇ, ਚਾਕ ਫੋਲਡਿੰਗ ਲਈ, ਤੇ ਇਹ ਆਪਣਾ ਹੋ ਗਿਆ ਉਨੱਤੀ ਇੰਚ। ਉਨੱਤੀ ਦਾ ਹਾਫ ਹੋ ਗਿਆ ਆਪਣੇ ਕੋਲ ਇਹ ਸਾਢੇ ਚੌਦਾਂ, ਠੀਕ ਹੈ ਜੀ। ਆਪਾਂ ਇੱਦਾਂ ਇੱਕ ਸਾਈਡ ਤੇ ਪਹਿਲਾਂ ਚੌਦਾਂ ਨਿਸ਼ਾਨ, ਸਾਢੇ ਚੌਦਾਂ ਦਾ ਨਿਸ਼ਾਨ ਲਗਾ ਲਿਆ, ਦੇਖੋ। ਫਿਰ ਆਪਾਂ ਇਹਨੂੰ ਇੱਦਾਂ ਕਰਕੇ ਫੋਲਡ ਕਰ ਲੈਣਾ, ਠੀਕ ਹੈ ਜੀ। ਤੇ ਇੱਦਾਂ ਸੌਖਾ ਜਿਹੜਾ ਆਪਣਾ ਫੋਲਡ ਹੋ ਜਾਂਦਾ ਪੱਲਾ। ਲਓ ਜੀ, ਹੁਣ ਆਪਾਂ ਕਟਿੰਗ ਕਰ ਦਾਂਗੇ ਇਸ ਤਰ੍ਹਾਂ। ਤੇ ਜਿਹੜਾ ਆਪਣਾ ਸਾਈਡ ਵਾਲਾ ਕੱਪੜਾ ਹੋਊਗਾ ਜਿਹੜਾ ਬਚਿਆ ਇੱਕ ਸਾਈਡ ਤੇ, ਉਹ ਆਪਾਂ ਸਲਵਾਰ ਦੇ ਪੱਲਿਆਂ ਲਈ ਯੂਜ਼ ਕਰਾਂਗੇ। ਠੀਕ ਹੈ ਜੀ। ਲਓ ਜੀ, ਆਪਾਂ ਕਮੀਜ਼ ਦੇ ਪੱਲੇ ਇੱਦਾਂ ਉਤਾਰ ਲਏ ਤੇ ਆਹ ਜਿਹੜਾ ਆਪਣਾ ਕੱਪੜਾ ਸਾਈਡ ਵਾਲਾ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਦੋਨੋਂ ਪੱਲੇ ਜਿਹੜੇ ਅਲੱਗ-ਅਲੱਗ ਕਰ ਲੈਣੇ ਆ, ਠੀਕ ਹੈ ਜੀ। ਕਾਟਾਂ ਪਾਉਣ ਲੱਗੇ ਆਪਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਦੇਖੋ, ਦੋਨੋਂ ਪੱਲੇ ਆਪਾਂ ਅਲੱਗ-ਅਲੱਗ ਕਰਕੇ ਜੋੜ ਕੇ ਰੱਖ ਲਏ ਇਸ ਤਰ੍ਹਾਂ, ਠੀਕ ਹੈ ਜੀ। ਤੇ ਹੁਣ ਆਪਾਂ ਲਗਾਵਾਂਗੇ ਤੀਰੇ ਦਾ ਨਿਸ਼ਾਨ। ਇਹਨਾਂ ਦਾ ਆਪਣੇ ਕੋਲ ਪਿਛਲਾ ਜਿਹੜਾ ਗਲਾ ਆ ਉਹ ਪੰਜ ਇੰਚ ਆ ਤੇ ਆਪਣਾ ਜਿਹੜਾ ਤੀਰਾ ਆ ਉਹ ਸਾਢੇ ਛੇ ਇੰਚ ਲੱਗੂਗਾ, ਠੀਕ ਹੈ ਜੀ। ਜੇ ਤੁਸੀਂ ਇਸ ਤੋਂ ਵੀ ਡੀਪ ਰੱਖਦੇ ਹੋ ਗਲੇ ਨੂੰ, ਜਿਵੇਂ ਅੱਠ ਜਾਂ ਨੌ ਰੱਖਦੇ ਹੋ, ਤਾਂ ਤੁਸੀਂ ਛੇ ਇੰਚ ਤੀਰੇ ਦਾ ਨਿਸ਼ਾਨ ਲਗਾਇਓ, ਠੀਕ ਹੈ ਜੀ। ਤੇ ਹੁਣ ਆਪਾਂ ਲਗਾਵਾਂਗੇ ਮੋਢੇ ਦਾ ਨਿਸ਼ਾਨ। ਮੋਢੇ ਦਾ ਨਿਸ਼ਾਨ ਆਪਣਾ ਸਾਢੇ ਸੱਤ ਤੇ ਆਊਗਾ, ਠੀਕ ਹੈ। ਬੰਦ ਵਾਲੀ ਸਾਈਡ ਤੋਂ ਆਪਾਂ ਤੀਰੇ ਦਾ ਨਿਸ਼ਾਨ ਲਗਾਉਣਾ ਆ ਤੇ ਖੁੱਲੀ ਵਾਲੀ ਸਾਈਡ ਨੂੰ ਆਪਾਂ ਨੇ ਮੋਢੇ ਦਾ ਨਿਸ਼ਾਨ, ਠੀਕ ਹੈ। ਤੇ ਇੱਦਾਂ ਆਪਾਂ ਜਿਹੜਾ ਬਾਕਸ ਬਣਾ ਲਿਆ। ਤੇ ਹੁਣ ਦੇਖੋ, ਜੇ ਤੁਸੀਂ ਗਲਾ ਜਿਹੜਾ ਪਿੱਛੇ ਵਾਲਾ ਤੁਸੀਂ ਛੋਟਾ ਰੱਖਦੇ ਹੋ, ਜਿਵੇਂ ਦੋ ਜਾਂ ਤਿੰਨ ਰੱਖਦੇ ਹੋ, ਫਿਰ ਤੁਸੀਂ ਤੀਰਾ ਇੱਥੋਂ ਸੱਤ ਰੱਖੋਗੇ ਤੇ ਜਿਹੜਾ ਇੱਥੋਂ ਤੁਸੀਂ ਸਾਢੇ ਛੇ ਹੀ ਰੱਖਣਾ ਆ, ਠੀਕ ਹੈ ਜੀ। ਸਾਢੇ ਛੇ ਰੱਖ ਕੇ ਅੱਧੇ ਇੰਚ ਦੀ ਹੀ ਕਾਟ ਪਾਉਂਗੇ। ਜੇ ਤੁਸੀਂ ਸੱਤ ਰੱਖੋਗੇ ਤਾਂ ਤੁਹਾਡਾ ਕੱਪੜਾ ਜਿਹੜਾ ਆ ਉਹ ਵਧੂਗਾ, ਫਿਰ ਖਿੱਚ ਪਊਗੀ, ਠੀਕ ਹੈ ਜੀ। ਤੇ ਆਪਣੀ ਜਿਹੜੀ ਛਾਤੀ ਉਹ ਬਾਈ ਇੰਚ ਆ, ਆਪਾਂ ਅੱਧਾ ਇੰਚ ਵਧਾ ਕੇ ਰੱਖ ਲਈ, ਪਲੇਟਾਂ ਪੌੜੀਆਂ ਆ ਸਾਢੇ ਗਿਆਰਾਂ ਤੇ, ਠੀਕ ਹੈ ਜੀ। ਬਾਈ ਦਾ ਅੱਧਾ ਸਾਢੇ ਗਿਆਰਾਂ ਹੋ ਗਿਆ, ਅੱਧਾ ਇੰਚ ਵਧਾ ਲਿਆ ਸਾਢੇ ਗਿਆਰਾਂ, ਠੀਕ ਹੈ ਜੀ। ਤੇ ਸਾਢੇ ਸੱਤ 'ਤੇ ਆਪਣਾ ਹਿੱਪ ਕਮਰ ਦਾ ਨਿਸ਼ਾਨ ਆ ਗਿਆ ਤੇ ਪੰਦਰਾਂ 'ਤੇ ਆਪਣਾ ਹਿੱਪ ਦਾ ਨਿਸ਼ਾਨ ਆ ਗਿਆ, ਠੀਕ ਹੈ ਜੀ।
ਜਿਵੇਂ ਆਪਾਂ ਹੁਣ ਜਿਹੜੀ ਕਮਰ ਆਪਣੀ ਵੀਹ ਇੰਚ ਤਿਆਰ ਆ, ਆਪਾਂ ਇੱਕ ਇੰਚ ਵਧਾ ਲਾਂਗੇ, ਇੱਕੀ, ਇੱਕੀ ਦਾ ਹਾਫ ਹੋ ਗਿਆ ਆਪਣੇ ਕੋਲ ਇਹ ਸਾਢੇ ਦਸ ਇੰਚ, ਠੀਕ ਹੈ ਜੀ। ਅਤੇ ਹਿੱਪ ਆਪਣੇ ਕੋਲੇ ਪੱਚੀ ਇੰਚ ਤਿਆਰ, ਉਹ ਆਪਾਂ ਲਾ ਲਿਆ ਸਾਢੇ ਬਾਰਾਂ ਇੰਚ, ਠੀਕ ਹੈ। ਘੇਰੇ ਦਾ ਨਿਸ਼ਾਨ ਆਪਾਂ ਉੱਦਾਂ ਹੀ ਸਾਢੇ ਬਾਰਾਂ 'ਤੇ ਲਾਵਾਂਗੇ, ਠੀਕ ਹੈ ਜੀ। ਪੱਚੀ ਇੰਚ ਤਿਆਰ ਆਪਣੇ ਕੋਲੇ। ਅਤੇ ਇੱਥੋਂ ਆਪਾਂ ਸਾਢੇ ਕੁ ਤਿੰਨ ਇੰਚ ਲੈ ਲਿਆ ਨੀਚੇ ਨੂੰ, ਠੀਕ ਹੈ ਜੀ, ਛਾਤੀ ਦੇ ਨਿਸ਼ਾਨ ਤੋਂ ਲੋਅਰ ਬ੍ਰੈਸਟ ਦਾ। ਅਤੇ ਇੱਥੋਂ ਆਪਾਂ ਪੂਰਾ ਜਿਹੜਾ ਗਿਆਰਾਂ ਕੁ ਇੰਚ ਰੱਖ ਲਾਂਗੇ, ਠੀਕ ਹੈ ਜੀ। ਮਤਲਬ ਕਿ ਛਾਤੀ ਜਿਹੜੀ ਆਪਣੀ ਬਾਈ ਇੰਚ ਤਿਆਰ ਆ। ਲਓ ਜੀ, ਇੱਦਾਂ ਆਪਾਂ ਮਿਲਾ ਦੇਣਾ ਇਹਨੂੰ ਕਮਰ ਦੇ ਨਿਸ਼ਾਨ ਨਾਲ। ਇੱਥੋਂ ਆਪਣੇ ਜਿਵੇਂ ਹਿੱਪ ਭਾਰੀ, ਇੱਥੋਂ ਆਪਾਂ ਤਿੰਨ ਸਾਢੇ ਤਿੰਨ ਨਾ ਉੱਪਰ ਲੈ ਲੈਣਾ ਆ। ਅਤੇ ਦੇਖੋ ਇੱਥੋਂ ਹੋ ਗਿਆ, ਇੱਥੋਂ ਆਪਾਂ ਸਾਢੇ ਬਾਰਾਂ ਨਿਸ਼ਾਨ ਲਾ ਲੈਣਾ ਇੱਦਾਂ, ਜਿਵੇਂ ਆਪਣੀ ਹਿੱਪ ਪੱਚੀ ਇੰਚ ਆ। ਅਤੇ ਇੱਥੋਂ ਆਪਾਂ ਥੋੜ੍ਹੀ ਜਿਹੀ ਗੋਲਾਈ ਦੇ ਵਿੱਚ ਇਹਨੂੰ ਨਿਸ਼ਾਨ ਲਗਾਉਣਾ ਕਿ ਇੱਥੋਂ ਇਹਨਾਂ ਦਾ ਆਪਣੇ ਕਸਟਮਰ ਦਾ ਜਿਹੜਾ ਸਾਈਜ਼ ਹੈਵੀ ਹੈ। ਅਤੇ ਇੱਦਾਂ ਆਪਾਂ ਗੋਲਾਈ ਦੇ ਵਿੱਚ ਜਿਹੜਾ ਫਿਟਿੰਗ ਬਿਲਕੁਲ ਸੈੱਟ ਆ ਜਾਊਗੀ, ਠੀਕ ਹੈ ਜੀ। ਅਤੇ ਹੁਣ ਆ ਗਈਆਂ ਆਪਣੀਆਂ ਕਾਟਾਂ, ਠੀਕ ਹੈ ਜੀ। ਇਹ ਆਪਾਂ ਪਾਵਾਂਗੇ ਦੋ ਇੰਚ ਤੋਂ ਕਾਟ, ਜਿਹੜੀ ਆਪਣੀ ਬੈਕ ਵਾਲੀ ਪਊਗੀ, ਅਤੇ ਫਰੰਟ ਵਾਲੀ ਆਪਾਂ ਪਾਉਣੀ ਆ ਅੱਧੇ ਇੰਚ ਤੋਂ ਕਾਟ ਅੱਗੇ ਵਾਲੇ ਪੱਲੇ ਦੀ, ਠੀਕ ਹੈ। ਲਓ ਜੀ, ਦੋਨੋਂ ਨਿਸ਼ਾਨ ਆਪਾਂ ਲਗਾ ਲਏ ਪਹਿਲਾਂ। ਅਤੇ ਹੁਣ ਦੇਖੋ ਇੱਥੋਂ ਆਪਾਂ ਨੇ ਜਿਹੜਾ ਅੱਧੇ ਇੰਚ ਦੀ ਡਾਊਨ ਕਾਟ ਪਾ ਦੇਣੀ ਆਪਾਂ ਨੇ, ਇਕੱਲੇ ਫਰੰਟ ਵਾਲੇ ਨੂੰ ਪਾਉਣੀ ਆਪਾਂ ਨੇ, ਬੈਕ ਵਾਲੇ ਨੂੰ ਨਹੀਂ ਪਾਉਣੀ ਹੈਗੀ, ਠੀਕ ਹੈ ਜੀ। ਬੈਕ ਵਾਲਾ ਆਪਣਾ ਅੱਧਾ ਇੰਚ ਜਿਹੜਾ ਵੱਧ ਜੂਗਾ। ਸਟਿਚਿੰਗ ਸੇਮ ਆਪਣੀ ਉਸੇ ਤਰ੍ਹਾਂ ਹੁੰਦੀ ਜਿਵੇਂ ਆਪਾਂ ਨੋਰਮਲ ਕਰਦੇ ਹਾਂ, ਠੀਕ ਹੈ ਜੀ। ਅਤੇ ਦੋ ਇੰਚ ਆਪਾਂ ਇੱਥੋਂ ਐਕਸਟਰਾ ਰੱਖ ਲਾਂਗੇ, ਕੱਪੜੇ ਦੇ ਵਿੱਚ ਮਾਰਜਨ ਦਾ ਨਿਸ਼ਾਨ ਲਗਾ ਲਾਂਗੇ ਇਸ ਤਰ੍ਹਾਂ, ਠੀਕ ਹੈ। ਲਓ ਜੀ, ਹੁਣ ਆਪਾਂ ਲਾਵਾਂਗੇ ਪਲੇਟਾਂ ਦਾ ਨਿਸ਼ਾਨ। ਦੇਖੋ ਜਿਹੜਾ ਆਪਾਂ ਅੱਧੇ ਇੰਚ ਦਾ ਆਪਾਂ ਕਾਟ ਪਾਈ ਹੈ ਨਾ, ਉਸ ਨਿਸ਼ਾਨ ਤੋਂ ਤੁਸੀਂ ਨਿਸ਼ਾਨ ਲਗਾਉਣਾ ਇੱਦਾਂ, ਠੀਕ ਹੈ। ਅਤੇ ਆਪਣੇ ਕੋਲ ਜਿਹੜੀ ਪਲੇਟ ਇਹਨਾਂ ਦੀ ਹੈਗੀ ਆਪਣੇ ਕੋਲੇ ਬਾਰਾਂ ਇੰਚ ਤਿਆਰ ਆ, ਆਪਾਂ ਇਹ ਸਾਢੇ ਬਾਰਾਂ ਇੰਚ ਰੱਖਣੀ ਆ, ਠੀਕ ਹੈ ਜੀ। ਆਹ ਦੇਖੋ ਸਾਢੇ ਬਾਰਾਂ ਦਾ ਨਿਸ਼ਾਨ ਲੱਗ ਗਿਆ ਆਪਣਾ ਇਹ। ਅਤੇ ਇੱਥੋਂ ਆਪਾਂ ਰੱਖਾਂਗੇ ਇਹ ਚਾਰ ਇੰਚ ਫਰਕ ਪਲੇਟਾਂ ਦਾ, ਠੀਕ ਹੈ, ਚਾਰ ਇੰਚ। ਅੱਧਾ ਅੱਧਾ ਇੰਚ ਆਪਣੇ ਦੋਨੇ ਸਾਈਡਾਂ ਤੋਂ ਆ ਜਾਣੀ ਸਿਲਾਈ 'ਚ, ਅਤੇ ਆਪਣੇ ਕੋਲੇ ਸਾਢੇ ਤਿੰਨ ਜਿਹੜਾ ਇਹ ਤਿਆਰ ਰਹਿ ਜਾਊਗਾ, ਠੀਕ ਹੈ ਜੀ। ਅਤੇ ਪਲੇਟ ਪਾਉਣੀ ਆਪਾਂ ਨੇ ਸੱਤ ਇੰਚ ਦੀ।
ਲਓ ਜੀ, ਇੱਦਾਂ ਆਪਾਂ ਸਿੱਧੀ ਕਰਤੀ, ਠੀਕ ਹੈ। ਅਤੇ ਇੱਥੋਂ ਆਪਣਾ ਦੇਖੋ ਸਾਢੇ ਸੱਤ ਤੇ ਅੱਠ 'ਤੇ ਆਪਾਂ ਲਾ ਲੈਣਾ ਜਿਹੜਾ ਪਲੇਟ ਦਾ ਨਿਸ਼ਾਨ ਆਪਾਂ ਮਾਰਜਨ ਕਰਨਾ ਆ, ਨਿਸ਼ਾਨ ਮਿਲਾਉਣਾ। ਇੱਥੋਂ ਆਪਾਂ ਰੱਖਾਂਗੇ ਦੋ ਸਵਾ ਦੋ ਇੰਚ, ਠੀਕ ਹੈ ਜੀ। ਇਹ ਤੋਂ ਲੰਬੀ ਪਲੇਟ ਤੋਂ ਆਪਣੇ ਸਿੱਧਾ ਨਿਸ਼ਾਨ ਲੱਗਣਾ ਹੈ, ਠੀਕ ਹੈ ਜੀ। ਅਤੇ ਜਿਹੜੀ ਆਪਣੇ ਮੋਢੇ ਵਾਲੀ ਪਲੇਟ ਆ ਉਹ ਆਪਾਂ ਇੱਦਾਂ ਹੀ ਦੋ ਇੰਚ ਤੋਂ ਲਗਾ ਲਾਂਗੇ, ਠੀਕ ਹੈ ਜੀ। ਇਹ ਇੱਦਾਂ ਸੇਮ ਆਪਣੇ ਕੋਰਨਰ ਵਿੱਚੋਂ ਮਿਲ ਜੂਗੀ ਜਿਹੜਾ ਆਪਣਾ ਮੋਢੇ ਦਾ ਆਪਾਂ ਨਿਸ਼ਾਨ ਲਗਾਇਆ, ਠੀਕ ਹੈ। ਅਤੇ ਇਹ ਵਾਲਾ ਨਿਸ਼ਾਨ ਆਪਾਂ ਅੱਠ ਇੰਚ ਵਾਲੇ ਨਿਸ਼ਾਨ ਨਾਲ ਮਿਲਾ ਦਾਂਗੇ ਇੱਦਾਂ। ਲਓ ਜੀ, ਠੀਕ ਹੈ ਜੀ। ਬਾਕੀ ਨਿਸ਼ਾਨ ਵੀ ਸੇਮ ਇਸ ਤਰ੍ਹਾਂ ਲੱਗਣੇ ਨੇ ਪਿੱਛੇ ਵਾਲੇ ਪੱਲਿਆਂ 'ਤੇ ਵੀ, ਠੀਕ ਹੈ ਜੀ। ਅਤੇ ਹੁਣ ਆਪਾਂ ਕਟਿੰਗ ਕਰ ਦਾਂਗੇ। ਪਹਿਲਾਂ ਮੈਂ ਦੋਨੇ ਪੱਲੇ ਜਿਹੜੇ ਇਕੱਠੇ ਕਟਿੰਗ ਕਰ ਲੈਣੇ ਜਿਵੇਂ ਬੈਕ ਵਾਲੀ ਕੱਟ ਤੋਂ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਫਿਰ ਫਰੰਟ ਵਾਲੀ ਕੱਟ ਪਾ ਦਾਂਗੇ। ਆਹ ਦੇਖੋ, ਹੁਣ ਇਹ ਹੈਗੀ ਆਪਣੀ ਫਰੰਟ ਵਾਲੀ ਕੱਟ, ਆਪਾਂ ਉੱਪਰ ਵਾਲੇ ਪੱਲੇ ਚੱਕ ਲੈਣੇ ਇੱਦਾਂ, ਠੀਕ ਹੈ ਜੀ। ਇਹ ਹੋ ਗਈ ਆਪਣੀ ਫਰੰਟ ਕਾਟ। ਅਤੇ ਉੱਪਰ ਤੋਂ ਆਪਾਂ ਅੱਧੇ ਇੰਚ ਜਿਹੜੇ ਡਾਊਨ ਕੱਟ ਪਾਈਏ ਫਰੰਟ ਵਾਲੇ ਪੱਲੇ ਨੂੰ, ਆਪਾਂ ਉਹ ਵਾਲੀ ਕਟਿੰਗ ਕਰ ਦਾਂਗੇ ਇਸ ਤਰ੍ਹਾਂ, ਠੀਕ ਹੈ। ਲਓ ਜੀ, ਇੱਥੇ ਆਪਾਂ ਕੱਟ ਲਗਾ ਲਾਂਗੇ, ਠੀਕ ਹੈ ਜੀ। ਲਓ ਜੀ, ਇਹ ਆਪਾਂ ਨੂੰ ਪਛਾਣ ਰਹੂਗੀ, ਫਿਰ ਆਪਾਂ ਪਲੇਟਾਂ ਦੇ ਨਿਸ਼ਾਨ ਲਗਾਉਣੇ ਇਸ ਤਰ੍ਹਾਂ ਆਪਾਂ ਮਿਲਾ ਦਾਂਗੇ ਕੱਟ ਦੇ ਨਾਲ, ਠੀਕ ਹੈ। ਇਹ ਹੋ ਗਿਆ ਆਪਣਾ ਚਾਕ ਫੋਲਡਿੰਗ ਦਾ ਨਿਸ਼ਾਨ, ਠੀਕ ਹੈ। ਚਾਕ ਤੋਂ ਆਪਾਂ ਨੇ ਹਿੱਪ ਦੇ ਨਿਸ਼ਾਨ ਤੋਂ ਆਪਾਂ ਘੇਰੇ ਦੇ ਨਿਸ਼ਾਨ ਇੱਦਾਂ ਮਿਲਾ ਦੇਣਾ, ਠੀਕ ਹੈ। ਲਓ ਜੀ, ਅਤੇ ਹੁਣ ਆਪਾਂ ਕਰਾਂਗੇ ਪਿਛਲੇ ਗਲੇ ਦੀ ਕਟਾਈ। ਇਹ ਆਪਾਂ ਰੱਖ ਲਿਆ ਚੌੜਾਈ ਢਾਈ ਇੰਚ ਅਤੇ ਲੰਬਾਈ ਆਪਾਂ ਰੱਖ ਲਈ ਹੈ ਸਾਢੇ ਕੁ ਪੰਜ ਇੰਚ, ਸਵਾ ਪੰਜ ਇੰਚ, ਠੀਕ ਹੈ ਜੀ। ਲਓ ਜੀ, ਇਹ ਆਪਾਂ ਅੱਧੇ ਇੰਚ ਦੀ ਗੁਲਾਈ ਪਾ ਕੇ ਪਿਛਲੇ ਗਲੇ ਦੀ ਕਟਾਈ ਕਰ ਦਾਂਗੇ। ਆਪਾਂ ਪਿੱਛੇ ਰਿਵਿਊ ਲਾਇਆ ਕਸਟਮਰ ਦਾ, ਠੀਕ ਹੈ ਜੀ, ਤੁਸੀਂ ਉਹ ਵੀ ਚੈੱਕ ਕਰਿਓ। ਲਓ ਜੀ, ਹੁਣ ਆਪਾਂ ਕੱਟਾਂਗੇ ਸਲਵਾਰ। ਜਿਵੇਂ ਕਿ ਸਲਵਾਰ ਆਪਣੇ ਕੋਲ ਛੱਤੀ ਇੰਚ ਤਿਆਰ ਆ, ਠੀਕ ਹੈ ਜੀ। ਟੋਟਲ ਛੱਤੀ ਇੰਚ ਆ, ਪਹਿਲਾਂ ਧਿਆਨ ਨਾਲ ਦੇਖਿਓ। ਅਤੇ ਆਪਾਂ ਇਹਦੇ ਲਈ ਜਿਹੜਾ ਆਪਾਂ ਮਾਰਜਨ ਲੈਣਾ ਸਾਰੀ ਸਲਵਾਰ ਦਾ, ਉਹ ਆਪਾਂ ਲੈਣਾ ਨੇ ਤਿੰਨ ਇੰਚ, ਠੀਕ ਹੈ ਜੀ। ਜੇ ਛੱਤੀ ਵਿੱਚ ਆਪਾਂ ਤਿੰਨ ਇੰਚ ਐਡ ਕਰਾਂਗੇ ਤਾਂ ਇਹ ਹੋ ਗਿਆ ਆਪਣੇ ਕੋਲੇ ਉਨਤਾਲੀ ਇੰਚ, ਠੀਕ ਹੈ ਜੀ। ਹੁਣ ਆਪਾਂ ਨਾਪਾਂਗੇ ਕਸਟਮਰ ਦੀ ਜਿਹੜੀ ਬੈਲਟ ਆ, ਸਲਵਾਰ ਦੀ ਬੈਲਟ ਕਿੰਨੀ ਆ, ਠੀਕ ਹੈ ਜੀ। ਬੈਲਟ ਆਪਾਂ ਰੱਖਣੀ ਆ ਪੰਜ ਇੰਚ, ਆਪਾਂ ਤਿਆਰ ਕਰਨੀ ਆ। ਆਪਾਂ ਇਹ 'ਚ ਲੈ ਲਿਆ ਦੋ ਇੰਚ ਮਾਰਜਨ, ਠੀਕ ਹੈ ਜੀ।
ਸੱਤ ਇੰਚ ਹੋ ਗਿਆ ਇਹ ਆਪਣੇ ਕੋਲੇ, ਦੇਖੋ ਸੱਤ ਇੰਚ। ਤੇ ਆਪਾਂ ਹੁਣ ਜਿਹੜੀ ਟੋਟਲ ਸਲਵਾਰ ਰੱਖੀ ਉਹਦੇ ਵਿੱਚ ਆਪਾਂ ਸੱਤ ਇੰਚ ਜਿਹੜਾ ਘਟਾ ਦੇਣਾ ਆ, ਠੀਕ ਹੈ ਜੀ, ਮਾਈਨਸ ਕਰ ਦੇਣਾ ਆ। ਤੇ ਇਹ ਹੋ ਗਿਆ ਆਪਣੇ ਕੋਲੇ ਬੱਤੀ ਇੰਚ, ਠੀਕ ਹੈ ਜੀ। ਕੋਈ ਵੀ ਸਲਵਾਰ ਤੁਸੀਂ ਕਟਿੰਗ ਕਰਦੇ ਆ, ਸੇਮ ਇਹੀ ਮੈਥਡ ਨਾਲ ਕਰੋਗੇ ਤਾਂ ਬਿਲਕੁਲ ਪਰਫੈਕਟ ਸਲਵਾਰ ਬਣੂਗੀ, ਠੀਕ ਹੈ ਜੀ, ਪੂਰੀ ਤਿਆਰ। ਤੇ ਬੱਤੀ ਇੰਚ ਜਿਹੜੇ ਆਪਣੇ ਪੱਲੇ ਤੇ ਜਿਹੜੇ ਕੁੰਦੇ ਕਟਾਈ ਹੋਣੇ ਆ, ਠੀਕ ਹੈ ਜੀ, ਤੇ ਬੈਲਟ ਹੋਣੀ ਆਪਣੀ ਸੱਤ ਇੰਚ ਕਟਾਈ। ਤੇ ਹੁਣ ਆਪਾਂ ਰੱਖਣੀ ਹੈ ਮੂਹਰੀ, ਇਹਦੀ ਰੱਖਣੀ ਆਪਾਂ ਨੇ ਸੱਤ ਇੰਚ, ਠੀਕ ਹੈ ਜੀ, ਸਾਢੇ ਛੇ ਪੌਣੇ ਸੱਤ ਰੱਖਾਂਗੇ। ਤੇ ਇਹ ਆਪਣੇ ਕੋਲੇ ਹੈਗਾ ਆ ਤੇਰਾਂ ਇੰਚ ਆ, ਸਾਢੇ ਛੇ ਮਤਲਬ ਇਹ 'ਚ ਮੂਹਰੀ ਬਣਦੀ ਆ ਆਪਣੀ, ਠੀਕ ਹੈ ਜੀ। ਤੇ ਬਾਕੀ ਦੀ ਮੂਹਰੀ ਜਿਹੜੀ ਆਪਾਂ ਕੁੰਦਿਆਂ ਵਿੱਚ ਰੱਖਾਂਗੇ, ਆਪਾਂ ਇਹ ਤੇਰਾਂ ਇੰਚ ਦੇ ਪੱਲੇ ਇੱਦਾਂ ਉਤਾਰ ਲੈਣੇ ਆ, ਠੀਕ ਹੈ ਜੀ। ਤੇ ਹੁਣ ਆਪਾਂ ਜਿਹੜੀ ਪੱਲਿਆਂ ਦੀ ਲੰਬਾਈ ਉਹ ਆਪਾਂ ਰੱਖਾਂਗੇ ਬੱਤੀ ਇੰਚ, ਠੀਕ ਹੈ ਜੀ। ਤੁਹਾਨੂੰ ਮੈਥਡ ਸਮਝਾਇਆ ਮੈਂ, ਬੱਤੀ ਇੰਚ ਦੇ ਪੱਲੇ ਔਰ ਕੁੰਦੇ, ਤੇ ਸੱਤ ਇੰਚ ਆਪਣੀ ਹੋਊਗੀ ਬੈਲਟ, ਠੀਕ ਹੈ ਜੀ। ਇੱਦਾਂ ਤੁਸੀਂ ਡਬਲ ਕਰਕੇ ਦੇਖ ਲਿਆ ਕਰੋ ਪੱਲੇ ਨੂੰ ਵੀ ਕਿੰਨੀ ਮੂਹਰੀ ਬਣਦੀ, ਕਈ ਵਾਰੀ ਭੁਲੇਖਾ ਲੱਗਦਾ ਆ ਦੇਖੋ, ਠੀਕ ਹੈ ਜੀ। ਸਾਢੇ ਛੇ ਮੂਹਰੀ ਇਹਦੇ ਵਿੱਚ ਆਪਣੀ, ਤੇ ਢਾਈ ਇੰਚ ਮੂਹਰੀ ਜਿਹੜੀ ਆਪਾਂ ਦੋ ਇੰਚ ਵੱਧ ਰੱਖਣੀ ਉਹ ਆਪਾਂ ਕੁੰਦਿਆਂ 'ਚ ਰੱਖ ਲਾਂਗੇ, ਠੀਕ ਹੈ ਜੀ। ਤੇ ਦੋਨੋਂ ਪੱਲੇ ਆਪਾਂ ਇੱਦਾਂ ਦੇਖੋ ਉਤਾਰ ਲੈਣੇ ਸਲਵਾਰ ਦੇ। ਜਿਹੜਾ ਆਪਣਾ ਸਾਈਡ ਵਾਲਾ ਕੱਪੜਾ ਬਚਿਆ ਸੀ ਕਮੀਜ਼ ਦੀ, ਆ ਲਓ ਜੀ, ਬੱਤੀ ਇੰਚ ਦੇ ਹਿਸਾਬ ਨਾਲ ਆਪਾਂ ਜਿਹੜੇ ਦੋਨੋਂ ਪੱਲੇ ਹੁਣ ਕਟਿੰਗ ਕਰ ਲਾਂਗੇ। ਲਓ ਜੀ, ਇਹ ਹੋ ਗਿਆ ਆਪਣਾ ਵਿੱਚੋਂ ਕੱਪੜਾ ਕਟਿੰਗ ਪੱਲਿਆਂ ਦਾ। ਸਟੈਪ ਬਾਏ ਸਟੈਪ ਮੈਂ ਤੁਹਾਨੂੰ ਸਾਰਾ ਦੱਸੂੰਗੀ, ਠੀਕ ਹੈ ਜੀ। ਇਹ ਆਪਣੇ ਕੋਲ ਹੈਵੀ ਸਾਈਜ਼ ਹੀ ਆ। ਤੇ ਲਓ ਜੀ, ਹੁਣ ਦੇਖੋ ਜਿਹੜਾ ਆਪਣੇ ਕੋਲ ਆਹ ਕੱਪੜਾ ਬਚ ਗਿਆ ਪੱਲਿਆਂ ਦੀ ਸਾਈਡ ਤੋਂ ਥੋੜ੍ਹਾ ਜਿਹਾ ਹੈ ਨਾ, ਤੇ ਇੱਦਾਂ ਆਪਣੀ ਜਿਹੜੀ ਬੈਲਟ ਆਪਣੀ ਹੈਗੀ ਛੱਬੀ ਇੰਚ ਆ, ਤੇ ਇਹ ਆਪਣਾ ਜਿਹੜਾ ਬੈਲਟ ਵੀ ਨਹੀਂ ਬਣਨੀ ਹੈਗੀ, ਠੀਕ ਹੈ ਜੀ। ਫਿਰ ਗਾਹਾਂ ਜਾਊਗੀ ਬੈਲਟ ਦਾ ਕੱਪੜਾ ਆਪਣਾ। ਤੇ ਹੁਣ ਆਪਾਂ ਇੱਥੋਂ ਇਹਨੂੰ ਕੱਪੜੇ ਨੂੰ ਇੱਦਾਂ ਕਟਿੰਗ ਕਰ ਦਾਂਗੇ। ਆ ਦੇਖੋ, ਜੇ ਆਪਾਂ ਇਹਨੂੰ ਇੱਦਾਂ ਕਰਦੇ ਆ ਤਾਂ ਵੀ ਕੱਪੜਾ ਵੇਸਟ ਹੁੰਦਾ ਸੀ ਡਬਲ ਕਰਕੇ, ਠੀਕ ਹੈ ਜੀ, ਗਾਹਾਂ ਵਾਲਾ ਕੱਪੜਾ। ਤੇ ਹੁਣ ਆਪਾਂ ਇਹ ਜਿਹੜਾ ਕੱਪੜਾ ਇੱਦਾਂ ਸਿੱਧਾ ਉਤਾਰ ਦੇਣਾ ਆ। ਇਹ ਆਪਣੇ ਕੋਲੇ ਜਾਂ ਮਤਲਬ ਚਾਹੇ ਤੁਸੀਂ ਗਲੇ ਨੂੰ ਲਾ ਲਿਓ, ਚਾਹੇ ਸਲਵਾਰ ਦੀਆਂ ਮੂਹਰੀਆਂ ਲਈ ਯੂਜ਼ ਕਰ ਲਿਓ, ਠੀਕ ਹੈ ਜੀ, ਇਹ ਵਾਲਾ ਜਿਹੜਾ ਪੀਸ ਆ। ਤੇ ਹੁਣ ਦੇਖੋ ਆਪਾਂ ਹੁਣ ਉਤਾਰਾਂਗੇ ਬਾਹਾਂ, ਪੱਲੇ ਆਪਣੇ ਉਤਰ ਗਏ। ਹੁਣ ਆਪਾਂ ਕਮੀਜ਼ ਦੀਆਂ ਬਾਹਾਂ ਇੱਦਾਂ ਡਬਲ ਕਰ ਲਿਆ ਕੱਪੜਾ, ਦੋਨੋਂ ਕੰਨੀਆਂ ਮਿਲਾ ਲਈਆਂ, ਠੀਕ ਹੈ। ਤੇ ਹੁਣ ਆਪਾਂ ਡਬਲ ਤੋਂ ਵੀ ਇਹਨੂੰ ਫੋਰ ਫੋਲਡ ਕਰ ਲਿਆ ਇੱਦਾਂ, ਠੀਕ ਹੈ ਜੀ। ਤੇ ਹੁਣ ਆਪਾਂ ਕਟਿੰਗ ਕਰਾਂਗੇ, ਬਾਹਾਂ ਦੀ ਕਟਾਈ ਕਰਾਂਗੇ। ਬਾਂਹ ਦੀ ਲੰਬਾਈ ਆਪਣੇ ਕੋਲੇ ਗਿਆਰਾਂ ਇੰਚ ਤਿਆਰ ਆ, ਤੇ ਆਪਾਂ ਇਹਨੂੰ ਦੋ ਇੰਚ ਵੱਧ ਲਾ ਲੈਣਾ ਆ, ਤੇਰਾਂ ਇੰਚ, ਠੀਕ ਹੈ ਜੀ। ਤੇਰਾਂ ਇੰਚ ਤੇ ਨਿਸ਼ਾਨ ਲਗਾ ਲਿਆ ਇੱਦਾਂ।
ਲਓ ਜੀ, ਕੱਪੜਾ ਇੱਦਾਂ ਬਾਹਾਂ ਦਾ ਆਪਾਂ ਪਹਿਲਾਂ ਉਤਾਰ ਲੈਣਾ ਆ, ਫਿਰ ਆਪਾਂ ਪਾਵਾਂਗੇ ਬਾਹਾਂ ਦੀਆਂ ਕਾਟਾਂ, ਠੀਕ ਹੈ। ਹਾਂਜੀ, ਬਾਂਹ ਦੀ ਜਿਹੜੀ ਮੂਹਰੀ ਆਪਣੇ ਕੋਲੇ ਉਹ ਸਾਢੇ ਛੇ ਇੰਚ ਤਿਆਰ ਆ, ਠੀਕ ਹੈ। ਅਤੇ ਆਪਾਂ ਨੇ ਦੋ ਇੰਚ ਇਹਨੂੰ ਵੱਧ ਲੈ ਲੈਣਾ ਆ। ਲਓ ਜੀ, ਅਤੇ ਖੁੱਲ੍ਹੀ ਵਾਲੀ ਸਾਈਡ ਤੋਂ ਆਪਾਂ ਇਹਦਾ ਕਾਟ ਦਾ ਨਿਸ਼ਾਨ ਲਗਾਵਾਂਗੇ ਤਿੰਨ ਇੰਚ, ਜਿਹੜੀ ਆਪਾਂ ਕਾਟ ਪਾਉਣੀ ਆ ਮੋਢੇ ਵਾਲੀ। ਅਤੇ ਇੱਥੋਂ ਆਪਾਂ ਰੱਖ ਲਿਆ ਢਾਈ ਇੰਚ, ਠੀਕ ਹੈ। ਅਤੇ ਇੱਦਾਂ ਆਪਾਂ ਪਹਿਲਾਂ ਨਿਸ਼ਾਨ ਨੂੰ ਮਿਲਾ ਲੈਣਾ ਆ। ਲਓ ਜੀ, ਇਹਦਾ ਗੋਲਾਈ ਦੇ ਵਿੱਚ ਆਪਾਂ ਜਿਹੜੀ ਆ ਕਾਟ ਦਾ ਨਿਸ਼ਾਨ ਬਣਾ ਦੇਣਾ ਆ, ਠੀਕ ਹੈ ਜੀ। ਅਤੇ ਹੁਣ ਆਪਾਂ ਰੱਖਣਾ ਸੀ ਮੋਢਾ। ਮੋਢਾ ਆਪਣੇ ਕੋਲ ਹੈਗਾ ਤਿਆਰ ਇਹਨਾਂ ਦਾ ਦਸ ਇੰਚ, ਪੌਣੇ ਕੁ ਦਸ ਦੇ ਲਗਭਗ, ਠੀਕ ਹੈ ਜੀ। ਬਾਈ ਬਰੈਸਟ ਦਾ ਦਸ ਇੰਚ ਤੱਕ ਆ ਜਾਂਦਾ ਆ। ਅਤੇ ਇੱਥੋਂ ਆਪਾਂ ਜਿਹੜਾ ਦਸ ਇੰਚ ਦਾ ਨਿਸ਼ਾਨ ਆ ਉਹ ਆਪਾਂ ਨੀਚੇ ਮਿਲਾ ਦੇਣਾ ਮੂਹਰੀ ਦੇ ਨਿਸ਼ਾਨ ਨਾਲ, ਬਾਂਹ ਦੇ ਮੂਹਰੀ ਦੇ ਨਾਲ, ਠੀਕ ਹੈ ਜੀ, ਤਿਆਰ ਨਿਸ਼ਾਨ ਨੂੰ। ਅਤੇ ਇੱਥੋਂ ਆਪਾਂ ਦੇਖ ਲੈਣਾ ਵੀ ਜਿਹੜਾ ਆਪਣਾ ਤਿਆਰ ਮੋਢੇ ਦਸ ਇੰਚ ਤੋਂ ਇੱਦਾਂ ਹਾਫ ਕਰ ਲਿਆ। ਅਤੇ ਇੱਥੋਂ ਜਿਹੜੀ ਆਪਣੀ ਆ ਫਰੰਟ ਵਾਲੀ ਕਾਟ ਪੈ ਜੂਗੀ, ਅੱਧਾ ਇੰਚ ਡਾਊਨ ਕਰਕੇ ਆਪਾਂ ਨੇ ਅਗਲੀ ਕਾਟ ਪਾ ਦੇਣੀ ਬਾਹਾਂ ਦੀ, ਠੀਕ ਹੈ। ਲਓ ਜੀ, ਅਤੇ ਹੁਣ ਆਪਾਂ ਕਰ ਦਾਂਗੇ ਕਟਿੰਗ। ਪਹਿਲਾਂ ਆਪਾਂ ਦੋਨੋਂ ਪੱਲੇ ਇਕੱਠੇ ਇੱਦਾਂ ਕਟਿੰਗ ਕਰ ਲੈਣੇ ਆ, ਠੀਕ ਹੈ। ਉਸ ਤੋਂ ਬਾਅਦ ਆਪਾਂ ਬਾਹਾਂ ਨੂੰ ਖੋਲ੍ਹ ਕੇ ਫਿਰ ਆਪਾਂ ਫਰੰਟ ਵਾਲੀ ਕਾਟ ਪਾ ਦੇਣੀ ਆ, ਦੇਖੋ, ਠੀਕ ਹੈ। ਅਤੇ ਇੱਥੋਂ ਆਪਾਂ ਇੱਦਾਂ ਬਾਹਾਂ ਨੂੰ ਖੋਲ੍ਹਿਆ, ਠੀਕ ਹੈ, ਬਾਹਾਂ ਮੈਂ ਜੋੜ ਕੇ ਰੱਖੀਆਂ ਨੇ। ਅਤੇ ਆਹ ਵਾਲਾ ਨਿਸ਼ਾਨ ਜਿਹੜਾ ਆਪਣਾ ਫਰੰਟ ਕਾਟ ਦਾ ਆ ਜਾਊਗਾ। ਜਦੋਂ ਬਾਹਾਂ ਅਟੈਚ ਕਰੂੰਗਾ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਵੀ ਕਿਹੜੀ ਬਾਂਹ ਕਿੱਧਰ ਲੱਗਣੀ ਹੈ। ਪਹਿਲਾਂ ਦੋਨੋਂ ਬਾਹਾਂ ਚੈੱਕ ਕਰ ਲਿਓ, ਠੀਕ ਹੈ ਜੀ। ਲਓ ਜੀ, ਇਹ ਹੋ ਗਈ ਆਪਣੀ ਬਾਹਾਂ ਦੀ ਕਟਿੰਗ, ਠੀਕ ਹੈ। ਇੱਥੋਂ ਆਪਣਾ ਡੇਢ ਇੰਚ ਦਾ ਜਿਹੜਾ ਫੋਲਡਿੰਗ ਆ ਜਾਊਗਾ ਅਤੇ ਅੱਧਾ ਇੰਚ ਜਿਹੜਾ ਉੱਪਰ ਆਪਣਾ ਸਿਲਾਈ 'ਚ ਆ ਜਾਊਗਾ, ਠੀਕ ਹੈ ਜੀ। ਗਿਆਰਾਂ ਇੰਚ ਬਾਂਹ ਆਪਣੀ ਜਿਹੜੀ ਤਿਆਰ ਹੋ ਜਾਊਗੀ। ਆਪਾਂ ਇੱਦਾਂ ਕੱਟ ਲਗਾ ਲਿਆ। ਹਾਂਜੀ, ਉਸ ਤੋਂ ਬਾਅਦ ਆਪਾਂ ਦੇਖੋ ਬੈਲਟ ਉਤਾਰਾਂਗੇ। ਇੱਦਾਂ ਮੈਂ ਕੱਪੜਾ ਟੋਟਲ ਖੋਲ੍ਹ ਲਿਆ, ਜੇ ਮੈਂ ਕੰਨੀ ਆ ਇਹ ਪੂਰਾ ਕੱਪੜਾ ਖੋਲ੍ਹ ਲਿਆ ਮੈਂ ਦੇਖੋ। ਅਤੇ ਸੱਤ ਇੰਚ ਆਪਾਂ ਇੱਥੋਂ ਬੈਲਟ ਰੱਖ ਲਈ, ਠੀਕ ਹੈ ਜੀ। ਅਤੇ ਇੱਧਰ ਨੂੰ ਆ ਗਿਆ ਆਪਣਾ ਇਹ ਛੱਬੀ ਇੰਚ, ਠੀਕ ਹੈ। ਛੱਬੀ ਦੇ ਵਿੱਚ ਆਪਾਂ ਇੱਕ ਇੰਚ ਵੱਧ ਰੱਖ ਕੇ ਸਤਾਈ ਇੰਚ, ਠੀਕ ਹੈ। ਅਤੇ ਇੱਦਾਂ ਆਪਾਂ ਬੈਲਟ ਉਤਾਰ ਲੈਣੀ ਹੈ, ਛੱਬੀ ਇੰਚ ਨਿਸ਼ਾਨ ਲਗਾਇਆ ਅਤੇ ਇੱਥੋਂ ਆਪਾਂ ਇਹਨੂੰ ਫੋਲਡ ਕਰ ਲਾਂਗੇ ਫਿਰ, ਪੂਰਾ ਕੱਪੜਾ ਖੋਲ ਕੇ ਨਾ ਇਸ ਤਰ੍ਹਾਂ ਦੇਖੋ ਤੇ ਐਦਾਂ ਹੈ, ਠੀਕ ਹੈ ਜੀ। ਆਪਾਂ ਡਬਲ ਕਰ ਲਿਆ ਕੱਪੜੇ ਨੂੰ ਤੇ ਇੱਥੋਂ ਆਪਣੀ ਜਿਹੜੀ ਆ ਬੈਲਟ ਹੋ ਗਈ, ਠੀਕ ਹੈ। ਤੇ ਆਪਾਂ ਬੈਲਟ ਕਟਿੰਗ ਕਰ, ਜਿਹੜਾ ਆਪਣਾ ਕੱਪੜਾ ਸਾਈਡ ਦਾ ਆ ਉਹ ਆਪਾਂ ਕਟਿੰਗ ਕਰ ਲਾਂਗੇ, ਜਿਵੇਂ ਆਪਾਂ ਗਲਿਆਂ ਨੂੰ ਕੱਪੜਾ ਲਾਉਣਾ ਆ, ਠੀਕ ਹੈ ਜੀ। ਜਿਹੜਾ ਆਪਣਾ ਪਹਿਲਾ ਪੀਸ ਉਤਾਰਿਆ ਆਪਣਾ ਉਹ ਸਲਵਾਰ ਦੇ ਮੂਹਰੇ ਨੂੰ ਲੱਗ ਜੂਗਾ ਤੇ ਆਪਣੇ ਗਲਿਆਂ ਲਈ ਯੂਸ ਹੋ ਜੂਗਾ, ਠੀਕ ਹੈ ਜੀ। ਕਈ ਵਾਰ ਜੇ ਜੋੜ ਵਗੈਰਾ ਪਾਉਣਾ ਹੋਵੇ ਤਾਂ ਉਹ ਵੀ ਕੰਮ ਆ ਜਾਂਦਾ ਆ। ਲਓ ਜੀ, ਇਹ ਹੋ ਗਈ ਆਪਣੀ ਬੈਲਟ ਤੇ ਇਹ ਵਾਲਾ ਜਿਹੜਾ ਪੀਸ ਆਪਾਂ ਇੱਦਾਂ ਉਤਾਰ ਲਾਂਗੇ, ਠੀਕ ਹੈ ਜੀ। ਜਿਵੇਂ ਆਪਾਂ ਰੇਵ ਲਈ ਯੂਸ ਕਰਨੀ ਆ ਜਾਂ ਫਿਰ ਆਪਾਂ ਨੇ ਅਗਲੇ ਗਲੇ ਤੇ ਲਾਉਣਾ ਆ। ਲਓ ਜੀ, ਠੀਕ ਹੈ ਜੀ। ਤੇ ਹੁਣ ਜਿਹੜਾ ਆਪਣੇ ਕੋਲ ਬਾਕੀ ਕੱਪੜਾ ਬਚ ਗਿਆ ਉਹਦੇ ਆਪਾਂ ਕਰਾਂਗੇ ਕੁੰਦੇ ਕਟਿੰਗ, ਠੀਕ ਹੈ ਜੀ। ਲਓ ਜੀ, ਇਹ ਹੋ ਗਈ ਆਪਣੀ ਬੈਲਟ। ਤੇ ਹੁਣ ਆਪਾਂ ਬੈਲਟ ਦਾ ਨਿਸ਼ਾਨ ਲਗਾਉਣ ਤੋਂ ਬਾਅਦ, ਲਓ ਜੀ, ਹੁਣ ਆਪਾਂ ਜਿਹੜਾ ਕੱਪੜਾ ਆਪਣਾ ਆਹ ਬਚਿਆ ਸਾਰਾ ਇਹਨੂੰ ਆਪਾਂ ਡਬਲ ਫੋਲਡ ਕਰ ਲਾਂਗੇ ਇਸ ਤਰ੍ਹਾਂ ਕੁੰਦਿਆਂ ਦੇ ਲਈ, ਠੀਕ ਹੈ ਜੀ। ਤੇ ਆਪਾਂ ਡਬਲ ਕਰਕੇ ਨਾਪਾਂਗੇ ਵੀ ਸਲਵਾਰ ਆਪਣੀ ਕਿੱਦਾਂ ਬਣਦੀ ਆ। ਆਪਾਂ ਡਬਲ ਕਰਕੇ ਰੱਖ ਲਿਆ ਤੇ ਇਹ ਆਪਣੇ ਕੋਲ ਹੈਗਾ ਆ ਜੀ ਬਿਆਲੀ ਇੰਚ, ਠੀਕ ਹੈ ਜੀ। ਦਸ ਇੰਚ ਮਤਲਬ ਕਿ ਬੱਤੀ ਇੰਚ ਆਪਾਂ ਰੱਖਣੇ ਆ ਕੁੰਦਿਆਂ ਦੀ ਲੰਬਾਈ, ਦਸ ਇੰਚ ਵੱਧ ਹੋ ਗਿਆ ਆਪਣੇ ਕੋਲ ਇਹ ਆਸਣ ਲਈ। ਤੇ ਇੱਥੋਂ ਆਪਾਂ ਲਾ ਲਾਂਗੇ ਮੋਹਰੀ ਦਾ ਨਿਸ਼ਾਨ ਬੱਤੀ ਇੰਚ ਨਿਸ਼ਾਨ ਲਗਾਉਣ ਤੋਂ ਬਾਅਦ, ਠੀਕ ਹੈ ਜੀ। ਤੇ ਇੱਥੋਂ ਆਪਾਂ ਲਾ ਲਾਂਗੇ ਢਾਈ ਇੰਚ ਦਾ ਨਿਸ਼ਾਨ, ਠੀਕ ਹੈ ਜੀ। ਸਾਢੇ ਛੇ ਆਪਣੇ ਪੱਲਿਆਂ ਵਿੱਚ ਮੂਹਰੀ ਆ, ਠੀਕ ਹੈ। ਸਾਢੇ ਛੇ ਅੱਧਾ ਇੰਚ ਵਧਾ ਕੇ ਸੱਤ, ਦੋ ਇੰਚ ਆਪਾਂ ਵੱਧ ਰੱਖ ਲਈ, ਠੀਕ ਹੈ ਜੀ, ਮਾਰਜਨ ਦੇ ਲਈ। ਤੇ ਆਪਾਂ ਇਹ ਢਾਈ ਇੰਚ ਨਿਸ਼ਾਨ ਲਗਾ ਲਿਆ ਇੱਧਰ, ਠੀਕ ਹੈ। ਆ ਦੇਖੋ, ਇਹ ਆਪਣਾ ਹੋ ਗਿਆ ਦਸ ਇੰਚ। ਜੇ ਤੁਸੀਂ ਫੁੱਲ ਭਾਰੀ ਸਲਵਾਰ ਪਾਉਣੀ ਆ ਫਿਰ ਤੁਸੀਂ ਗੁਲਾਈ ਦੇ ਵਿੱਚ ਮਤਲਬ ਕਿ ਨਿਸ਼ਾਨ ਲਗਾ ਸਕਦੇ ਹੋ। ਤੇ ਇੱਦਾਂ ਆਪਾਂ ਦੂਏ ਸਾਈਡ ਦੇਖੋ ਕੱਪੜੇ ਦੇ ਲਗਾ ਲਿਆ, ਬੱਤੀ ਇੰਚ ਲੰਬਾਈ ਰੱਖ ਕੇ ਢਾਈ ਇੰਚ ਮੂਹਰੀ, ਠੀਕ ਹੈ ਜੀ। ਤੇ ਹੁਣ ਆਪਾਂ ਜਿਹੜਾ ਆ ਆਪਣੇ ਆਪਾਂ ਦੂਜੀ ਮੂਹਰੀ ਦੇ ਨਿਸ਼ਾਨ ਇੱਦਾਂ ਨਾਲ ਉਹਨੂੰ ਮਿਲਾ ਤਾ, ਦੇਖੋ, ਠੀਕ ਹੈ ਜੀ। ਮੂਹਰੀ ਨਾਲ ਮੂਹਰੀ ਮਿਲਾ ਤੀ। ਹੁਣ ਆਪਾਂ ਕਰਾਂਗੇ ਕਟਿੰਗ। ਆਸਨ ਆਪਾਂ ਤੁਹਾਨੂੰ ਦੱਸਦੇ ਹਾਂ ਬਾਅਦ ਚੋਂ। ਤੇ ਇੱਦਾਂ ਆਪਾਂ ਪਹਿਲਾਂ ਲੰਬਾਈ ਉਤਾਰ ਲੈਣੀ ਆ।
ਮਤਲਬ ਕਿ ਸਮਝ ਲਓ ਇਹ ਫੁੱਲ ਸਲਵਾਰ ਆਪਣੀ ਭਾਰੀ ਬਣਦੀ ਆ, ਠੀਕ ਹੈ ਜੀ। ਤੇ ਇੱਦਾਂ ਆਪਾਂ ਕਟਿੰਗ ਕਰ ਲਿਆ। ਤੇ ਹੁਣ ਆਪਾਂ ਜਿਹੜੇ ਆ ਇਹ ਕੁੰਦੇ ਆ, ਨੀਚੇ ਇੱਕ ਕੁੰਦਾ ਚੱਕ ਕੇ ਆਪਾਂ ਇੱਦਾਂ ਦੋਨੋਂ ਆਹ ਇਹਦੇ ਉੱਪਰ ਰੱਖ ਲੈਣੇ ਆ, ਠੀਕ ਹੈ ਜੀ। ਵੀ ਤਾਂ ਜੋ ਜਿਹੜਾ ਆਪਣਾ ਫਰਕ ਤਾਂ ਨਹੀਂ ਹੈ ਕੁੰਦਿਆਂ ਦਾ, ਉਹ ਆਪਾਂ ਚੈੱਕ ਕਰਾਂਗੇ, ਠੀਕ ਹੈ। ਇਹ ਹੋ ਗਈ ਆਪਣੀ ਲੰਬਾਈ ਕੁੰਦਿਆਂ ਦੀ ਤੇ ਦੂਜੀ ਸਾਈਡ ਆ ਗਿਆ ਆਪਣਾ ਆਸਣ, ਠੀਕ ਹੈ ਜੀ। ਇੱਥੋਂ ਆਪਾਂ ਆਸਣ ਦਾ ਨਿਸ਼ਾਨ ਲਾਵਾਂਗੇ ਦਸ ਇੰਚ ਦਾ। ਜੇ ਤੁਸੀਂ ਮਤਲਬ ਫੁੱਲ ਭਾਰੀ ਪਾਉਣੇ ਫਿਰ ਤਾਂ ਤੁਹਾਡਾ ਦਸ ਇੰਚ ਪੂਰਾ ਹੀ ਹੈ ਕੱਪੜਾ ਹੈ, ਕਿਉਂਕਿ ਤੁਸੀਂ ਹਲਕੀ ਜਿਹੀ ਗੁਲਾਈ ਪਾ ਕੇ ਤੁਸੀਂ ਦਸ ਇੰਚ ਰੱਖ ਸਕਦੇ ਹੋ। ਆਪਾਂ ਇਹਨੂੰ ਫੁੱਲ ਭਾਰੀ ਨਹੀਂ ਬਣਾਉਣਾ ਹੈਗਾ, ਆਪਾਂ ਥੋੜ੍ਹੀ ਜਿਹੀ ਘੱਟ ਕਰ ਲਈਏ। ਦਸ ਇੰਚ ਆਸਣ ਆਪਾਂ ਇੱਥੇ ਰੱਖ ਕੇ ਤੇ ਆਪਾਂ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਲਓ ਜੀ, ਇਹ ਹੋ ਗਈ ਆਪਣੇ ਆਸਣ ਦੀ ਕਟਿੰਗ। ਤੁਸੀਂ ਹਲਕੀ ਜਿਹੀ ਗੁਲਾਈ ਪਾ ਕੇ ਪੂਰੀ ਫੁੱਲ ਭਰ ਸਲਵਾਰ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਆਪਾਂ ਨੇ ਇੰਨੀ ਭਾਰੀ ਬਣਾਉਣੀ ਹੈਗੀ ਸੀ, ਠੀਕ ਹੈ। ਲਓ ਜੀ, ਇਹ ਹੋ ਗਿਆ ਆਪਣੇ ਕੁੰਦੇ, ਠੀਕ ਹੈ। ਤੇ ਆਪਾਂ ਹੈ ਬਚ ਜਿਹੜਾ ਕਟਿੰਗ ਵਿੱਚੋਂ ਕਰ ਦਾਂਗੇ ਕੁੰਦਿਆਂ ਦੀ। ਚਾਰ ਹੋ ਗਏ ਆਪਣੇ ਜੀ ਕੁੰਦੇ, ਦੋਨੋਂ ਹੋ ਗਏ ਪੱਲੇ ਕਟਿੰਗ, ਠੀਕ ਹੈ। ਲਓ ਜੀ, ਤੇ ਕਸਟਮਰ ਦਾ ਰਿਵਿਊ ਦੇਖਿਓ ਤੁਸੀਂ ਫਿਟਿੰਗ ਦਾ, ਬਹੁਤ ਵਧੀਆ ਆਈ ਹੈ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਠੀਕ ਹੈ ਜੀ। Thank you ਜੀ।